ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ
ਚਿੱਪ ਵਾਲੇ ਮੀਟਰ ਦਾ ਸਾਰੀਆਂ ਜਥੇਬੰਦੀਆਂ ਵਿਰੋਧ ਕਰਦੀਆਂ, ਉਹਨੂੰ ਲੈ ਕੇ ਇੱਕ ਕਿਸਾਨ ਸਾਡੇ ਵੀਰ ਨੇ ਮਨਾ ਕੀਤਾ ਸੀ ਵੀ ਅਸੀਂ ਚਿੱਪ ਵਾਲਾ ਮੀਟਰ ਨਹੀਂ ਲਵਾਉਣਾ।
ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ।
ਪਰ ਬਿਜਲੀ ਬੋਰਡ ਦਫ਼ਤਰ ਵਾਲਿਆਂ ਨੇ ਬਾਈ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਪ੍ਰੈਸ਼ਰ ਪਾ ਕੇ ਉਸ ਭਰਾ ਤੇ ਪਰਚਾ ਦਰਜ ਕਰਾਤਾ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮੰਗ ਮੰਗ ਕੇ ਵੇਖ ਲਿਆ।
ਸੋ ਉਹ ਚੀਜ਼ ਨੂੰ ਲੈ ਕੇ ਅੱਜ ਅਸੀਂ ਰੱਦ ਕਰਨ ਵਾਸਤੇ ਇੱਕ ਸੰਕੇਤਕ ਧਰਨਾ, ਸਿਰਫ ਇਹਨਾਂ ਨੂੰ ਇੱਕ ਸੁਨੇਹਾ ਲਾਇਆ ਵੀ ਇੱਕ ਵਾਰਨਿੰਗ ਦੇਣ ਵਾਸਤੇ ਇੱਕ ਦਿਨ ਦਾ ਇਹ ਧਰਨਾ ਦਿੱਤਾ।
ਮੰਗ ਮੰਗ ਕੇ ਵੇਖ
ਜੀ ਦੇਖ ਲੈਣਾ ਚਾਹੀਦਾ, ਉਰੇ ਦੀ ਇੰਟੈਲੀਜੈਂਸੀ ਨੋਟ ਕਰੇ, ਉਰੇ ਦਾ ਪ੍ਰਸ਼ਾਸਨ ਨੋਟ ਕਰੇ ਨਾ। ਸਰਕਾਰ ਤੇ ਪਰਚਾ ਕਰਾਉਣਾ ਇਸ ਤਰ੍ਹਾਂ ਦਾ ਜਿਹੜਾ ਘਿਨਾਉਣਾ ਕੰਮ ਆ, ਇਹ ਕਾਰਪੋਰੇਟਾਂ ਦਾ ਹਿੱਤ ਪੂਰਨ ਵਾਲੀਆਂ ਸਕੀਮਾਂ ਨੇ ਜਿਹੜੀਆਂ।
ਲੋਕ ਏਕਤਾ ਜਿੰਦਾਬਾਦ।
ਕਿਉਂਕਿ ਜਥੇਬੰਦੀਆਂ ਦਾ ਇੱਕ ਵਿਰੋਧ ਕਰਨਾ ਹੱਕ ਆ। ਕੋਈ ਵੀ ਕਿਸਾਨਾਂ ਦੇ, ਮਜ਼ਦੂਰਾਂ ਦੇ ਵਿਰੁੱਧ ਫੈਸਲਾ ਆਉਂਦਾ, ਉਹਦੀ ਅਸੀਂ ਵਿਰੋਧ ਕਰਦੇ ਹਾਂ।
ਚਿੱਪ ਵਾਲੇ ਮੀਟਰ ਦਾ ਸਾਰੀਆਂ ਜਥੇਬੰਦੀਆਂ ਵਿਰੋਧ ਕਰਦੀਆਂ, ਉਹਨੂੰ ਲੈ ਕੇ ਇੱਕ ਕਿਸਾਨ ਸਾਡੇ ਵੀਰ ਨੇ ਮਨਾ ਕੀਤਾ ਸੀ ਵੀ ਅਸੀਂ ਚਿੱਪ ਵਾਲਾ ਮੀਟਰ ਨਹੀਂ ਲਵਾਉਣਾ, ਪਰ ਬਿਜਲੀ ਬੋਰਡ ਦਫ਼ਤਰ ਵਾਲਿਆਂ ਨੇ ਬਈ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਪ੍ਰੈਸ਼ਰ ਪਾ ਕੇ ਉਸ ਭਰਾ ਤੇ ਪਰਚਾ ਦਰਜ ਕਰਾਤਾ। ਸੋ ਉਹ ਚੀਜ਼ ਨੂੰ ਲੈ ਕੇ ਅੱਜ ਅਸੀਂ ਰੱਦ ਕਰਨ ਵਾਸਤੇ ਇੱਕ ਸੰਕੇਤਕ ਧਰਨਾ, ਸਿਰਫ ਇਹਨਾਂ ਨੂੰ ਇੱਕ ਸੁਨੇਹਾ ਲਾਇਆ ਵੀ ਇੱਕ ਵਾਰਨਿੰਗ ਦੇਣ ਵਾਸਤੇ ਇੱਕ ਦਿਨ ਦਾ ਇਹ ਧਰਨਾ ਦਿੱਤਾ। ਸੋ ਜੇ ਪਰਚਾ ਰੱਦ ਨਹੀਂ ਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਰਕੇ ਇਹ ਜਿਹੜਾ ਸੰਘਰਸ਼ ਆ ਹੋਰ ਤੇਜ਼ ਕਰਾਂਗੇ ਔਰ ਪੱਕੇ ਮੋਰਚੇ ਲਾਵਾਂਗੇ। ਜਿੰਨਾ ਚਿਰ ਉਸ ਭਰਾ ਦਾ ਪਰਚਾ ਰੱਦ ਨਹੀਂ ਹੁੰਦਾ, ਓਨਾ ਚਿਰ ਇਹ ਪੱਕੇ ਮੋਰਚੇ ਡਟੇ ਰਹਿਣਗੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗੇ ਹੋਏ ਆ ਬਾਈ, ਉਹ ਭਰ ਭਰ ਕੇ ਬੋਰੀਆਂ ਸਾਰੇ ਪਿੰਡਾਂ ਚੋਂ ਪੱਟ ਪੱਟ ਕੇ ਇਹਨਾਂ ਦੇ ਦਫ਼ਤਰ 'ਚ ਇੱਕ ਚਿੱਪ ਦੇ ਵਾਲੇ ਮੀਟਰ ਦਾ ਸਵਾਲ ਨਹੀਂ ਉੱਠ ਰਿਹਾ, ਹਰ ਘਰ ਦਾ ਸਵਾਲ ਆ ਬਾਈ। ਹੁਣ ਪੱਟ ਪੱਟ ਕੇ ਉਹ ਮੀਟਰ ਜਿਹੜੇ ਇਹਨਾਂ ਦੇ ਦਫ਼ਤਰ 'ਚ ਜਮ੍ਹਾਂ ਕਰਾਵਾਂਗੇ। ਆਉਣ ਵਾਲੇ ਦਿਨਾਂ 'ਚ ਇਹ ਮੋਰਚਾ ਹੋਰ ਤੇਜ਼ ਕਰਕੇ ਸੰਘਰਸ਼ ਤਿੱਖਾ ਕਰਾਂਗੇ, ਕਿਸੇ ਐਮਐਲਏ ਨਾਲ ਜਾਂ ਵਿਧਾਇਕ ਨਾਲ ਜਾਂ ਉਹਨਾਂ ਨਾਲ ਕਰਨਾ, ਕਿਉਂਕਿ ਇਹ ਪ੍ਰੈਸ਼ਰ ਦੇ ਨਾਲ ਜਿਹੜਾ ਪਰਚਾ ਬਣਿਆ। ਸੋ ਅਸੀਂ ਤਾਂ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ 'ਚ ਸੜਕਾਂ ਵੀ ਜਾਮ ਕਰਾਂਗੇ ਔਰ ਇੱਥੋਂ ਪੱਕਾ ਮੋਰਚਾ ਲਾ ਕੇ ਡੀਐਸਪੀ ਦੇ ਦਫ਼ਤਰ ਨੂੰ ਵੱਡੇ ਕਾਫਲੇ ਜਿਹੜੇ ਰੋਡਾਂ ਦੇ ਉੱਤੇ ਉਤਾਰਾਂਗੇ।
ਜੀ ਦੇਖ ਲੈਣਾ ਚਾਹੀਦਾ, ਉਰੇ ਦੀ ਇੰਟੈਲੀਜੈਂਸੀ ਨੋਟ ਕਰੇ, ਉਰੇ ਦਾ ਪ੍ਰਸ਼ਾਸਨ ਨੋਟ ਕਰੇ ਨਾਭੇ ਦਾ ਕਿ ਜਿਹੜਾ ਇਹ ਖਪਤਕਾਰ ਤੇ ਪਰਚਾ ਕਰਾਉਣਾ ਇਸ ਤਰ੍ਹਾਂ ਦਾ ਜਿਹੜਾ ਘਿਨਾਉਣਾ ਕੰਮ ਆ, ਇਹ ਕਾਰਪੋਰੇਟਾਂ ਦਾ ਹਿੱਤ ਪੂਰਨ ਵਾਲੀਆਂ ਸਕੀਮਾਂ ਨੇ ਜਿਹੜੀਆਂ, ਜਿਹੜਾ ਮੋਦੀ ਮੰਨਿਆ। ਅਸੀਂ ਦਿੱਲੀ ਅੰਦੋਲਨ ਲੜ ਕੇ ਆਏ ਆ। 2020 ਜਿਹੜਾ ਬਿਜਲੀ ਬਿੱਲ ਆਇਆ ਸੀ, ਉਹ ਟੇਢੇ ਤਰੀਕੇ ਦੇ ਨਾਲ ਸਾਡੇ ਸੱਥਾਂ ਦੇ ਵਿੱਚ, ਸਾਡੀਆਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਚਿੱਪ ਵਾਲੇ ਮੀਟਰ ਲੱਗ ਰਹੇ ਨੇ। ਜੇ ਪ੍ਰਧਾਨੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ।
ਕਿਉਂਕਿ ਜਥੇਬੰਦੀਆਂ ਦਾ ਇੱਕ ਵਿਰੋਧ ਕਰਨਾ ਹੱਕ ਆ।
ਕੋਈ ਵੀ ਕਿਸਾਨਾਂ ਦੇ, ਮਜ਼ਦੂਰਾਂ ਦੇ ਵਿਰੁੱਧ ਫੈਸਲਾ ਆਉਂਦਾ, ਉਹਦਾ ਅਸੀਂ ਵਿਰੋਧ ਕਰਦੇ ਆ, ਮੁਲਾਜ਼ਮਾਂ ਨੂੰ ਘੇਰਦੇ ਆ, ਬਿਠਾਉਂਦੇ ਆ, ਬਕਾਇਦਾ ਬਹਿੰਦੇ ਨੇ। ਪਰ ਇੱਥੇ ਮੁਲਾਜ਼ਮਾਂ ਨੇ ਸਾਨੂੰ ਧੱਕੇਸ਼ਾਹੀ ਕਰੀ ਆ, ਉਹ ਦਰੀਆਂ ਤੇ ਨਹੀਂ ਬੈਠੇ। ਉਹਨਾਂ ਦੇ ਹੋਰ ਮੁਲਾਜ਼ਮ ਆ ਕੇ 20-50 ਉਹਨਾਂ ਨੂੰ ਉੱਥੋਂ ਭਜਾ ਕੇ ਲੈ ਗਏ, ਕਿਉਂਕਿ ਜਦੋਂ ਲਾਈਨ ਗਿਰ ਜਾਂਦੀ ਆ ਉਦੋਂ ਇਹਨਾਂ ਕੋਲੇ ਮੁਲਾਜ਼ਮ ਨਹੀਂ ਹੈਗੇ। ਤੇ ਇਸ ਤਰੀਕੇ ਨਾਲ ਸਾਡੇ ਲੜਨ ਵਾਸਤੇ 150 200 ਮੁਲਾਜ਼ਮ ਇਕੱਠਾ ਹੋਇਆ, ਕਿਉਂਕਿ ਕੰਮ ਕਰਨ ਵਾਸਤੇ ਇਹ ਕੰਮ ਨਹੀਂ। ਅੱਜ ਨਾਭਾ ਡਿਵੀਜ਼ਨ ਦੇ ਵਿੱਚ ਇਹੋ ਜਿਹੇ ਮਸਲੇ ਤਿੰਨ ਆ ਗਏ, ਕਿਉਂਕਿ ਬਿਜਲੀ ਬੋਰਡ ਦੇ ਅਧਿਕਾਰੀ ਕੰਮ ਨਹੀਂ ਕਰਦੇ, ਲੋਕਾਂ ਨਾਲ ਲੜਨ ਤੇ ਨੇ। ਇਹੀ ਮਸਲਾ ਅਲੀਪੁਰ ਪਿੰਡ ਦਾ ਆਦੀ ਗ੍ਰਿਡ ਦੇ ਉੱਥੇ ਵੀ ਸਮਝੌਤਾ ਹੋਇਆ। ਇਹੀ ਮਸਲਾ ਸੀਟਾਂ ਵਾਲੇ ਆਇਆ, ਉੱਥੇ ਚੌਂਕੀ ਦੇ ਵਿੱਚ ਇਹਨਾਂ ਨੇ FIR ਕਰਾਈ, ਉਹ ਵੀ ਰੱਦ ਹੋਈ। ਇਹੀ ਮਸਲਾ ਹੁਣ ਭੀਂਗੀ ਦੇ ਵਿੱਚ ਆਇਆ, ਕਿਉਂਕਿ ਇੱਥੇ ਸਾਫ਼ ਕਹਿ ਸਕਦੇ ਆ ਵੀ ਆਹ ਜਿਹੜੀ ਨਾਭੇ ਦੀ ਮੈਨੇਜਮੈਂਟ ਬਿਜਲੀ ਬੋਰਡ ਆ, ਇਹ ਲੋਕਾਂ ਦੇ ਕੰਮ ਨਹੀਂ ਕਰਦੀ। ਇਹਨਾਂ ਨੇ ਹੁਣ ਲੋਕਾਂ ਨਾਲ ਲੜਨ ਦਾ ਕੰਮ ਕਰ ਲਿਆ।